ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਅੱਜ ਸਾਡੇ ਸਮਾਜ ਦੇ ਰਹਿਬਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦਾ ਜਨਮ ਦਿਹਾੜਾ, ਉਸ ਜਨਮ ਦਿਹਾੜੇ ਨੂੰ ਪੂਰਾ ਸਮਾਜ ਬੜੀ ਖੁਸ਼ੀਆਂ ਤੇ ਸ਼ਰਧਾ ਨਾਲ ਮਨਾ ਰਿਹਾ ਔਰ ਬੜੇ ਅਸੀਂ ਭਾਗਿਆਸ਼ਾਲੀ ਹਾਂ ਕਿ ਅੱਜ ਸਾਡਾ ਸਮੁੱਚਾ ਵਾਲਮੀਕੀ ਮਜ਼੍ਹਬੀ ਭਾਈਚਾਰਾ ਉਹਨਾਂ ਦੇ ਚਰਨਾਂ ਜਾ ਕੇ ਨਤਮਸਤਕ ਹੋਇਆ। ਸਾਡੇ ਦਿਹਾਤੀ ਤੋਂ ਪ੍ਰਧਾਨ ਮਾਨਯੋਗ ਮਰੀਜ਼ ਨਾਥ ਜੀ, ਗੁਰਦੀਪ ਸਿੰਘ ਜੀ ਔਰ ਸਾਡੇ ਇੱਕ ਪੰਜਾਬ ਦੇ ਪ੍ਰਧਾਨ ਮਾਨਯੋਗ ਭੱਟੀ ਜੀ, ਜ਼ਿਲ੍ਹਾ ਪ੍ਰਧਾਨ ਰਮੇਸ਼ ਜੀ ਔਰ ਸੋਨੂ ਜੀ ਜਨਰਲ ਸੈਕਟਰੀ ਸਾਡੇ ਅੰਮ੍ਰਿਤਸਰ ਦੇ ਔਰ ਸਮੁੱਚੀ ਟੀਮ, ਇਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਅੱਜ ਉਪਰਾਲਾ ਕਰਕੇ ਸਾਡੇ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਲੁਹਾਰ ਲਾਈ। ਅਸੀਂ ਸਮਾਜ ਅੱਗੇ ਬੇਨਤੀ ਕਰਦੇ ਹਾਂ, ਪੜ੍ਹੋ, ਜੁੜੋ, ਸੰਘਰਸ਼ ਕਰੋ, ਕੌਮ ਦੇ ਪਹਿਰੇਦਾਰ ਹੋ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਪ੍ਰਦੀਪ ਜੀ, ਪਿਛਲੇ ਦਿਨੀ ਗੁਰਪਤਵੰਤ ਪੰਨੂ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਸੀ ਪ੍ਰਤਿਮਾ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਲਈ ਜੋ ਪਾੜੇ ਦਾ ਕੰਮ ਕਰਦੇ ਨੇ?
ਜੀ। ਜਦੋਂ ਜੀ ਹਾਥੀ ਲੰਘਦਾ, ਕੁੱਤੇ ਭੌਂਕਦੇ ਹੁੰਦੇ ਆ। ਵਾਲਮੀਕੀ ਮਜ਼੍ਹਬੀ ਭਾਈਚਾਰਾ ਕੁੱਤਿਆਂ ਤੋਂ ਨਹੀਂ ਡਰਦਾ ਔਰ ਇੱਕ ਲਫ਼ਜ਼, ਜੇ ਹੁਣ ਕੋਈ ਸਾਥੀ ਆਊਗਾ, ਜਿੰਦਾ ਵਾਪਸ ਨਹੀਂ ਜਾਊਗਾ ਜੀ।
ਜਿਹੜੇ ਨੌਜਵਾਨ ਅਜਿਹੇ ਲੋਕਾਂ ਦੇ ਬਹਿਕਾਵੇ 'ਚ ਆ ਜਾਂਦੇ ਆ, ਇਹਨਾਂ ਦੇ ਬਿਆਨਾਂ ਦੇ ਪਿੱਛੇ ਲੱਗ ਕੇ ਜਿਹੜੇ ਮਾਹੌਲ ਨੂੰ ਵਿਗਾੜਦੇ, ਉਹਨਾਂ ਨੂੰ ਕੀ ਕੋਈ ਸੰਦੇਸ਼ ਦੇਣਾ?
ਹਾਂਜੀ, ਉਹਨਾਂ ਨੂੰ ਬਾਬਾ ਸਾਹਿਬ ਬਾਰੇ ਨੌਲੇਜ ਨਹੀਂ। ਬਾਬਾ ਸਾਹਿਬ ਦਾ ਸੰਵਿਧਾਨ ਆ, ਉਹ ਇਕੱਲੇ ਸਾਡੇ ਸਮਾਜ ਵਾਸਤੇ ਨਹੀਂ ਲਿਖਿਆ, ਸਮੁੱਚੇ ਭਾਰਤ ਦੀਆਂ ਬੇਟੀਆਂ ਬੇਟੀਆਂ ਵਾਸਤੇ, ਪੂਰੇ ਸਮਾਜ ਵਾਸਤੇ ਲਿਖਿਆ, ਇਕੱਲੇ ਇਕੱਲੇ ਵਰਗ ਵਾਸਤੇ ਲਿਖਿਆ। ਉਹਨਾਂ ਨੂੰ ਗਲਤ ਗਾਈਡ ਕੀਤਾ ਜਾਂਦਾ ਜੀ।
ਵਿਦਵਾਨ ਬਾਬਾ ਅੰਬੇਦਕਰ ਸਾਹਿਬ ਜੀ, ਜਿਨ੍ਹਾਂ ਸਦੀਆਂ ਤੋਂ ਲਤਾੜੇ ਤੇ ਦਰਕਾਰੇ ਹੋਏ ਲੋਕਾਂ ਦੀ ਬਾਂਹ ਫੜੀ, ਉਹਨਾਂ ਨੇ ਉਹਨਾਂ ਦੇ ਅੰਦਰ ਇੱਕ ਅਨੋਖਾ ਜਜ਼ਬਾ ਜਗਾਇਆ, ਜੋ ਸਵੈਮਾਨ, ਸਵੈ ਵਿਸ਼ਵਾਸ ਤੇ ਸਵੈ ਤਾਕਤ ਦਾ ਜਜ਼ਬਾ ਜੋ ਉਹਨਾਂ ਦੇ ਅੰਦਰ ਜਗਾਇਆ। ਅੱਜ ਗਰੀਬ ਵਰਗ ਬਾਬਾ ਅੰਬੇਦਕਰ ਸਾਹਿਬ ਦੀ ਬਦੌਲਤ ਸਿਰ ਉੱਚਾ ਕਰਕੇ ਸਮਾਜ ਦੇ ਵਿੱਚ ਚੱਲ ਰਿਹਾ ਹੈ। ਮੈਂ ਉਹਨਾਂ ਲੋਕਾਂ ਨੂੰ ਅੱਜ ਚੇਤਾਵਨੀ ਦੇਣਾ ਚਾਹੁੰਦਾ ਹਾਂ, ਚਾਹੇ ਉਹ ਪੰਨੂ ਆ, ਚਾਹੇ ਇਹ ਸਟੈਚਰ ਦੇ ਨਾਲ ਕੋਈ ਛੇੜਛਾੜ ਕਰਦਾ ਹੈ ਜਾਂ ਬਟਾਲੇ ਦੇ ਵਿੱਚ ਛੇੜਛਾੜ ਕੀਤੀ ਹੈ, ਉਹਨਾਂ ਨੂੰ ਮੇਰੀ ਵੱਲੋਂ ਸਖਤ ਚੇਤਾਵਨੀ ਹੈ ਕਿ ਸਾਡਾ ਸਮਾਜ ਅੱਜ ਵੀ ਜਿੰਦਾ ਹੈ ਔਰ ਜਿੰਦਾ ਰਹੇਗਾ। ਅਸੀਂ ਉਹਨਾਂ ਨੂੰ ਕੜਾ ਸਬਕ ਦੇਵਾਂਗੇ। ਜੈ ਭੀਮ, ਜੈ ਭਾਰਤ।